ਤਾਂ ਉਹ ਜੁੜਵਾਂ ਸੀ, ਪਰ ਕਿਸਮਤਾਂ ਨਹੀਂ ਜੁੜੀਆਂ ਸੀ। ਇੱਕ ਦੇ ਤਿੰਨ ਮੁੰਡੇ ਸੀ, ਇੱਕ ਦੇ ਤਿੰਨ ਕੁੜੀਆਂ ਸੀ। ਪੁੱਤਾਂ ਵਾਲਾ ਜੋਸ਼ ਵਿੱਚ ਭੁੱਲਿਆ ਸੀ ਰੱਬ ਨੂੰ, ਕਰਦਾ ਸੀ ਟਿੱਚਰਾਂ ਉਹ ਛੋਟੇ ਵੱਡੇ ਸਭ ਨੂੰ। ਧੀਆਂ ਵਾਲਾ ਗਮਾਂ ਵਿੱਚ ਜਾਂਦਾ, ਹੌਸਲਾ ਸੀ ਛੱਡਦਾ, ਸੋਚਾਂ ਵਿੱਚ ਰਾਤਾਂ ਤਾਰੇ ਗਿਣ ਗਿਣ ਕੱਢਦਾ। ਪੁੱਤਾਂ ਵਾਲਾ ਆਖੇ ਕੋਈ ਪਰਵਾਹ ਨਹੀਂ ਓ ਦੋਸਤੋ, ਧੀਆਂ ਵਾਲਾ ਕਹਿੰਦਾ ਪੜ੍ਹਾਈ ਬਿਨਾਂ ਹੁਣ ਕੋਈ ਰਾਹ ਨਹੀਂ ਓ ਦੋਸਤੋ। ਸੋ ਸਮੇਂ ਨੇ ਐਸੀ ਪਲਟੀ ਮਾਰੀ, ਸਮੇਂ ਨੇ ਐਸੀ ਪਲਟੀ ਮਾਰੀ, ਇੱਕ ਪੁੱਤ ਨੂੰ ਕਰਤਾ ਅੰਦਰ, ਇੱਕ ਨੇ ਨਸ਼ੇ ਵਿੱਚ ਗੱਡੀ ਠੋਕੀ ਤੇ ਤੀਜਾ ਬਦਮਾਸ਼ ਪਤੰਦਰ। ਪਰ ਮਿਹਨਤ ਜ਼ਾਇਆ ਕਦੇ ਨਹੀਂ ਜਾਂਦੀ, ਆਖਣ ਲੋਕ ਸਿਆਣੇ। ਪਰ ਮਿਹਨਤ ਜ਼ਾਇਆ ਕਦੇ ਨਹੀਂ ਜਾਂਦੀ, ਆਖਣ ਲੋਕ ਸਿਆਣੇ। ਇੱਕ ਜੱਜ, ਇੱਕ ਡਾਕਟਰ ਬਣ ਗਈ ਤੇ ਇੱਕ ਸੀ ਅਫਸਰ ਥਾਣੇ। ਹੁਣ ਪੁੱਤਾਂ ਵਾਲਾ ਡੰਗ ਟਪਾਵੇ ਭੱਜਾ ਦੌੜੀ ਕਰਕੇ। ਹੁਣ ਪੁੱਤਾਂ ਵਾਲਾ ਡੰਗ ਟਪਾਵੇ ਭੱਜਾ ਦੌੜੀ ਕਰਕੇ, ਉਹ ਧੀਆਂ ਵਾਲਾ ਸੱਥ 'ਚ ਬੈਠਾ ਛਾਤੀ ਚੌੜੀ ਕਰਕੇ। ਕਹਿੰਦੇ ਮਾਪਿਆਂ ਦੇ ਅਰਮਾਨ ਤੇ ਇੱਜ਼ਤਾਂ ਜਿਨ੍ਹਾਂ ਕਿੱਲੀ ਟੰਗੀਆਂ, ਆ ਕਾਲੀਏ ਵਰਗੇ ਪੁੱਤਰਾਂ ਨਾਲੋਂ ਧੀਆਂ ਲੱਖ ਨੇ ਚੰਗੀਆਂ। ਆ ਕਾਲੀਏ ਵਰਗੇ ਪੁੱਤਰਾਂ ਨਾਲੋਂ ਧੀਆਂ ਲੱਖ ਨੇ ਚੰਗੀਆਂ, ਆ ਧੀਆਂ ਲੱਖ ਨੇ।